ਤਾਹਿਰਾ ਜੀ। ਹੁਣ ਮੈਂ ਬੜੇ ਸਤਿਕਾਰ ਸਹਿਤ ਸੱਦਾ ਦੇਣ ਜਾ ਰਹੀ ਹਾਂ, ਸਾਡੇ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਤੋਂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਰਾਗੀ ਭਾਈ ਅਵਤਾਰ ਸਿੰਘ ਜੀ, ਜਿਹੜੇ ਕਿ ਸਾਡੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਅਕਾਲ ਕੌਂਸਲ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹਨਾਂ ਦੇ ਬਾਰੇ ਉਹ ਸਾਡੇ ਨਾਲ ਆਪਣੇ ਜਿਹੜੇ ਗੱਲਾਂ ਬਾਤਾਂ ਨੇ, ਉਹ ਸਾਡੇ ਨਾਲ ਕਰਨਗੇ। Bhai avtar Singh ji, ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਤੋਂ।
Gurmukhi punjabi ਦੇ ਉੱਪਰ ਔਰ ਪੰਜਾਬੀ ਨੂੰ ਸਨੇਹ ਰੱਖਣ ਵਾਲੀਆਂ ਰੂਹਾਂ ਕਥੂਰੀਆ ਸਾਹਿਬ ਨੇ ਅੱਜ ਰਤਨ ਇਕੱਠੇ ਕੀਤੇ ਹੋਏ ਨੇ। ਰਤਨਾਂ ਦੇ ਦਰਸ਼ਨ ਕਰ ਰਿਹਾ ਮੈਂ। ਸਾਡੇ ਵੀਰ ਲਖਵਿੰਦਰ ਸਿੰਘ ਜੀ ਲੱਖਾ ਔਰ ਲਹਿੰਦੇ ਪੰਜਾਬ ਦੇ ਮਹਿਮਾਨ, ਜਿਨ੍ਹਾਂ ਨੇ ਅੱਜ ਲੱਗਦਾ ਸੀ ਫਰੀਦ ਸਾਹਿਬ ਸਾਹਮਣੇ ਖੜਾ ਦਿੱਤੇ ਔਰ ਬਹੁਤ ਅੱਛੇ ਢੰਗ ਦੇ ਨਾਲ ਫਰੀਦ ਸਾਹਿਬ ਜੋ ਪੰਜਾਬੀ ਮਾਂ ਬੋਲੀ ਨੂੰ ਸ਼ਹਿਦ ਨਾਲੋਂ ਵੀ ਮਿੱਠੀ ਦੱਸ ਰਹੇ ਨੇ, ਔਰ ਮੈਡਮ ਜਿਹੜੇ ਇਸ ਸਾਰੇ ਪੰਜਾਬੀ ਦੇ ਸੱਥ ਦੇ ਇਸਤਰੀ ਵਿੰਗ ਦੇ ਮੁਖੀ ਨੇ, ਔਰ ਪ੍ਰੋਫੈਸਰ ਸਾਹਿਬ ਗਿੱਲ ਸਾਹਿਬ, ਬਹੁਤ ਰੂਹ ਖੁਸ਼ ਹੋਈ ਅੱਜ ਸਾਡੇ ਮੈਡਮ ਪ੍ਰੀਤ ਹੀਰ ਜੀ, ਜਿਹੜੇ ਸਾਡੇ ਮਸਤੂਆਣਾ ਸਾਹਿਬ ਤੋਂ ਅਕਾਲ ਕਾਲਜ ਕੌਂਸਲ ਦੇ ਮੀਡੀਆ ਦੇ ਸਾਰੇ ਇੰਚਾਰਜ ਨੇ। ਵੈਸੇ ਜੋ ਸੇਵਾਵਾਂ ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ ਨਿਭਾਈਆਂ ਜਾ ਰਹੀਆਂ ਨੇ, ਬਹੁਤ ਬਹੁਤ ਸਾਡੀਆਂ ਸੇਵਾਵਾਂ ਦਾ ਤਕਰੀਬਨ ਸਾਡੇ ਜ਼ਿਲ੍ਹੇ ਤੋਂ ਵੀ ਬਾਹਰ ਨਹੀਂ ਪਤਾ। ਮੀਡੀਆ ਦੇ ਵਿੱਚ ਅਸੀਂ ਬਿਲਕੁਲ ਨਹੀਂ ਆਏ। ਜਦੋਂ ਤੁਹਾਨੂੰ ਉੱਥੇ ਦੀਆਂ ਸੇਵਾਵਾਂ ਬਾਰੇ ਮੈਂ ਥੋੜ੍ਹਾ ਜਿਹਾ ਚਾਨਣਾ ਪਾਵਾਂਗਾ, ਤੁਸੀਂ ਹੈਰਾਨ ਹੋਵੋਗੇ ਵੀ ਐਸੇ ਐਸੇ ਕੰਮ ਉੱਥੇ ਹੋ ਰਹੇ ਨੇ ਵੀ ਸ਼ਾਇਦ ਬਹੁਤ ਲੋਕ ਸਮਝਦੇ ਸੀ ਮਸਤੂਆਣਾ ਕੋਈ ਗੁਰਦੁਆਰਾ ਡੇਰਾ ਜਾਏ, ਕੋਈ ਸੰਤਾਂ ਦਾ ਡੇਰਾ ਜਾਏ, ਉੱਥੇ ਸੰਤ ਬੈਠੇ ਹੋਣੇ, ਕੋਈ ਮੱਥੇ ਟਿਕਾਈ ਜਾਂਦੇ ਨੇ, ਬਸ ਚੜਾਵੇ ਲਈ ਜਾਂਦੇ ਨੇ। ਪਰ ਵਿੱਦਿਆ ਦੇ ਖੇਤਰ ਵਿੱਚ ਇੱਕ ਵਿੱਦਿਆ ਦਾ ਮਹਾਕੁੰਭ ਜੋ ਉੱਥੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ ਦੇਖੋ, ਸੰਤ ਬਾਬਾ ਅਤਰ ਸਿੰਘ ਜੀ ਦਾ ਜਨਮ 1866 ਈਸਵੀ ਵਿੱਚ ਹੋਇਆ, 1866 ਵਿੱਚ। ਔਰ ਫਿਰ ਵੱਡੇ ਹੋਏ, ਫੌਜ ਵਿੱਚ ਭਰਤੀ ਹੋ ਗਏ। ਫੌਜ ਦੇ ਵਿੱਚ ਬਹੁਤਾ ਸਮਾਂ ਨਹੀਂ ਰਹੇ, 4 ਕੁ ਸਾਲ ਫੌਜ 'ਚ ਸੇਵਾਵਾਂ ਕੀਤੀਆਂ, ਪਰ ਕਾਰਜ ਅੱਗੇ ਹੋਰ ਬੜੇ ਵੱਡੇ ਸਨ, ਕਿਉਂਕਿ ਮਹਾਂਪੁਰਸ਼ ਜਿਹੜੇ ਹੁੰਦੇ ਨੇ ਉਹਨਾਂ ਨੂੰ ਭਵਿੱਖਤ ਦਾ ਗਿਆਨ ਹੁੰਦਾ ਹੈ, ਆਉਣ ਵਾਲੇ ਸਮੇਂ ਦਾ। ਉਹਨਾਂ ਨੇ ਸ਼ਾਦੀ ਵੀ ਨਹੀਂ ਕਰਾਈ, ਵਿਆਹ ਵੀ ਨਹੀਂ ਕਰਵਾਇਆ। ਮਾਤਾ ਪਿਤਾ ਨੇ ਉਹਨਾਂ ਦੀ ਮੰਗਣੀ ਕਰ ਦਿੱਤੀ ਸੀ ਸੰਤ ਬਾਬਾ ਅਤਰ ਸਿੰਘ ਜੀ ਦੀ, ਪਰ ਉਹ ਸ਼ਾਦੀ ਨਾ ਕਰਾਉਣਾ ਉਹਨਾਂ ਦਾ ਨਿੱਜੀ ਫੈਸਲਾ ਸੀ, ਜਦ ਕਿ ਗੁਰਮਤਿ ਦੇ ਵਿੱਚ ਗ੍ਰਹਿਸਥ ਜੀਵਨ ਨੂੰ ਉੱਚਾ ਮਾਰਗ ਦੱਸਿਆ, ਪਰ ਉਹ ਉਹਨਾਂ ਦਾ ਨਿੱਜੀ ਸੀ, ਕਿਉਂਕਿ ਉਹ ਜਾਣਦੇ ਸੀ ਕਿ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਡੇ ਕਾਰਜ ਉਹਨਾਂ ਨੇ ਜੋ ਕਰਨੇ ਨੇ। ਸੰਨ 1900 ਵਿੱਚ ਗੁਜਰਾਂਵਾਲਾ ਯੂਨੀਵਰਸਿਟੀ ਤੋਂ ਇੱਕ ਪ੍ਰੋਫੈਸਰ ਜਿਹੜਾ ਰੱਬ ਨੂੰ ਨਹੀਂ ਮੰਨਦਾ ਸੀ, ਨਾਸਤਕ, ਨਿਰੰਜਨ ਦਾਸ ਮਹਿਤਾ, LLB ਕੀਤੀ ਉਸਨੇ 1900 ਵਿੱਚ ਗੁਜਰਾਂਵਾਲਾ ਯੂਨੀਵਰਸਿਟੀ ਤੋਂ LLB, ਔਰ ਆ ਕੇ ਖਾਲਸਾ ਕਾਲਜ ਅੰਮ੍ਰਿਤਸਰ ਬਤੌਰ ਪ੍ਰੋਫੈਸਰ ਸੇਵਾਵਾਂ ਨੂੰ ਨਿਭਾਈਆਂ। ਔਰ ਉਸ ਦਾ ਮੇਲ ਕਿਸ ਨਾਲ ਹੋਇਆ? ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨਾਲ। ਮੇਲ ਕਰਵਾਉਣ ਵਾਲੇ ਪ੍ਰੋਫੈਸਰ ਡਾਕਟਰ ਯੋਧ ਸਿੰਘ ਜੀ, ਉਹ ਨਿਰੰਜਨ ਦਾਸ ਨੂੰ ਕਹਿੰਦੇ, ਨਿਰੰਜਨ, ਠੀਕ ਹੈ, ਤੂੰ ਰੱਬ ਨੂੰ ਨਹੀਂ ਮੰਨਦਾ। ਕਹਿੰਦੇ, ਮੈਂ ਨਹੀਂ ਮੰਨਦਾ, ਇਹ ਜਿਹੜੇ ਹੁੰਦੇ ਨੇ ਧਾਰਮਿਕ ਲੋਕ, ਇਹ ਅਡੰਬਰੀ ਹੁੰਦਾ, ਕੁਝ ਨਹੀਂ ਹੁੰਦਾ ਇਹਨਾਂ 'ਚ। ਔਰ ਡਾਕਟਰ ਸਾਹਿਬ ਕਹਿਣ ਲੱਗੇ, ਠੀਕ ਹੈ, ਤੂੰ ਰੱਬ ਨੂੰ ਨਹੀਂ ਮੰਨਦਾ ਤੂੰ, ਪਰ ਮੇਰੇ ਨਾਲ ਇੱਕ ਵਾਰ ਚੱਲ, ਆਪਾਂ ਉਹਨਾਂ ਨੂੰ ਮਿਲਦੇ ਹਾਂ, ਗੱਲਬਾਤ ਕਰਦੇ ਹਾਂ, ਤੂੰ ਕੋਈ ਗੱਲ ਨਹੀਂ, ਨਾ ਮੰਨੀ, ਨੋ ਪ੍ਰੋਬਲਮ, ਕੋਈ ਗੱਲ ਨਹੀਂ। ਇਹ ਮੇਲ ਹੋਇਆ ਲਾਹੌਰ ਦੇ ਵਿੱਚ ਸੰਤ ਅਤਰ ਸਿੰਘ ਜੀ ਦਾ ਅਤੇ ਨਾਸਤਕ ਪੁਰਸ਼ ਨਿਰੰਜਨ ਦਾਸ ਮਹਿਤਾ। ਮੇਲ ਹੋਇਆ, 10 ਕੁ ਮਿੰਟ ਦੀ ਵਾਰਤਾਲਾਪ ਹੋਈ। ਉਸ 10 ਕੁ ਮਿੰਟ ਦੀ ਵਾਰਤਾਲਾਪ ਦੇ ਵਿੱਚ ਨਿਰੰਜਨ ਦਾਸ ਮਹਿਤਾ ਜਿਹੜਾ ਨਾਸਤਕ ਸੀ, ਸਾਰੀ ਉਮਰ ਲਈ ਸੰਤ ਅਤਰ ਸਿੰਘ ਦਾ ਬਣ ਗਿਆ, ਸਾਰੀ ਉਮਰ ਲਈ। ਔਰ ਖਾਲਸਾ ਕਾਲਜ ਤੋਂ ਮਸਤੂਆਣਾ ਸਾਹਿਬ ਆ ਗਏ। ਅਕਾਲ ਕਾਲਜ ਕੌਂਸਲ ਜੋ ਉੱਥੇ ਬਾਡੀ ਹੈ, ਜੋ ਸਾਰੇ ਮੈਨੇਜ ਕਰ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਸ ਤੋਂ ਬਾਅਦ ਵਿੱਚ ਬਣੀ, ਉਸ ਤੋਂ ਪਹਿਲਾਂ ਮਹਾਂਪੁਰਸ਼ਾਂ ਨੇ ਬਣਾ ਦਿੱਤੀ ਸੀ।
ਔਰ ਨਿਰੰਜਨ ਦਾਸ ਮਹਿਤਾ ਅੰਮ੍ਰਿਤ ਛਕ ਕੇ ਕੀ ਬਣ ਗਏ? ਸੰਤ ਤੇਜਾ ਸਿੰਘ, ਜਿਨ੍ਹਾਂ ਨੂੰ ਸੰਤ ਤੇਜਾ ਸਿੰਘ ਟ੍ਰਿਪਲ MA Harvard university ਤੋਂ ਜਿਨ੍ਹਾਂ ਨੇ ਇਹ ਐਮਏ ਕੀਤੀ, ਨਾਲ ਸਾਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ। ਪਿੱਛੇ ਜਿਹੇ ਸ਼ਾਇਦ ਸੈਮੀਨਾਰ ਹੋਣਾ ਸੀ, ਮੈਡਮ ਪ੍ਰੀਤ ਹੀਰ ਜੀ ਦੱਸ ਰਹੇ ਸੀ, ਗੁਜਰਾਂਵਾਲਾ ਯੂਨੀਵਰਸਿਟੀ 'ਚ ਉਹਨਾਂ ਦੇ ਸੰਤ ਤੇਜਾ ਸਿੰਘ ਜੀ ਦੇ ਵਿਸ਼ੇ ਤੇ ਹੀ, ਪਰ ਸਾਥੋਂ ਉੱਥੇ ਜਾ ਨਹੀਂ ਹੋਇਆ ਕੁਝ ਮਾਹੌਲ ਕਰਕੇ। ਪਰ ਸੰਤ ਤੇਜਾ ਸਿੰਘ ਜੀ ਟ੍ਰਿਪਲ ਐਮਏ, ਦੇਖੋ ਅੱਜ ਬੱਚੇ ਵਿਦੇਸ਼ਾਂ 'ਚ ਪੜ੍ਹਨ ਆ ਰਹੇ ਨੇ। ਸੰਤ ਅਤਰ ਸਿੰਘ ਜੀ ਜਿਹੜੇ ਆਪ ਬਿਲਕੁਲ ਕਿਸੇ ਵਿੱਦਿਅਕ ਅਦਾਰੇ ਵਿੱਚ ਦੁਨਿਆਵੀ ਪੜ੍ਹਾਈ ਉਹਨਾਂ ਨੇ ਨਹੀਂ ਪੜ੍ਹੀ ਸੀ। ਪਿੰਡ ਦੇ ਵਿੱਚ ਇੱਕ ਡੇਰੇ ਦੇ ਵਿੱਚੋਂ ਸੰਥਿਆ ਲੈ ਕੇ ਵਿੱਦਿਆ ਪ੍ਰਾਪਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠੀ ਬਣੇ। ਔਰ ਉਹਨਾਂ ਨੇ ਦੁਨਿਆਵੀ ਪੜ੍ਹਾਈ ਨਹੀਂ ਪੜ੍ਹੀ ਸੀ। 1906 ਦੇ ਵਿੱਚ, 1906 ਵਿੱਚ ਉਹਨਾਂ ਨੇ ਸੰਤ ਤੇਜਾ ਸਿੰਘ ਮਸਤੂਆਣਾ ਨੂੰ ਮਸਤੂਆਣੇ ਤੋਂ ਕੈਂਬਰਿਜ ਯੂਨੀਵਰਸਿਟੀ ਪੜ੍ਹਨ ਦੇ ਲਈ 2 ਸਾਲ ਦੇ ਲਈ ਇੰਗਲੈਂਡ ਭੇਜਿਆ ਵੀ ਜਾ ਤੂੰ ਪੜ੍ਹ ਕੇ ਆ ਉੱਥੇ। ਔਰ ਪੜ੍ਹ ਕੇ ਅੱਜ ਜਿਸ ਪੰਜਾਬੀ ਮਾਂ ਬੋਲੀ ਤੇ ਆਪਾਂ ਮਾਣ ਕਰ ਰਹੇ ਹਾਂ, ਕਥੂਰੀਆ ਸਾਹਿਬ ਬੈਠੇ ਨੇ, ਕਿੰਨਾ ਇੱਕ ਕੁੰਭ ਹੈ, ਮਹਾਕੁੰਭ ਇਹ ਪੰਜਾਬੀ ਦਾ, ਇਹਨਾਂ ਮੁਲਕਾਂ ਦੇ ਵਿੱਚ ਮਾਂ ਬੋਲੀ ਦੀ ਗੱਲ ਧੜੱਲੇ ਨਾਲ, ਐਡੇ ਵੱਡੇ ਧੜੱਲੇ ਦੇ ਨਾਲ ਕਰਨੀ ਔਰ ਇੰਨੀਆਂ ਰੂਹਾਂ ਨੂੰ, 3 ਦਿਨ ਕਾਨਫਰੰਸ ਚੱਲੀ ਹੈ, ਵਿਸ਼ਵ ਪੰਜਾਬੀ ਕਾਨਫਰੰਸ, ਪੰਜਾਬੀ ਨੂੰ, ਮਾਂ ਬੋਲੀ ਨੂੰ, ਗੁਰਮੁਖੀ ਨੂੰ ਪਿਆਰ ਕਰਨ ਵਾਲੇ ਕਿੰਨੀਆਂ ਹੀ ਰੂਹਾਂ ਇਸ ਕਾਨਫਰੰਸ ਦੇ ਵਿੱਚ ਆਈਆਂ। ਇਹ ਜਿਹੜਾ ਸਾਰਾ ਸਿਹਰਾ ਹੈ, ਜਿਵੇਂ ਮੈਡਮ ਦੱਸ ਕੇ ਗਏ ਨੇ ਹੁਣ, ਕਥੂਰੀਆ ਸਾਹਿਬ ਨੂੰ ਜਾਂਦਾ ਹੈ। ਗੁਰਮੁਖੀ ਦੇ ਉੱਪਰ ਕਿੱਡੇ ਕਿੱਡੇ ਕੰਮ ਹੋ ਰਹੇ ਨੇ। ਜਦੋਂ 1906 ਵਿੱਚ ਮਸਤੂਆਣਾ ਸਾਹਿਬ ਤੋਂ ਰਵਾਨਾ ਕਰ ਰਹੇ ਸੀ ਸੰਤ ਤੇਜਾ ਸਿੰਘ ਨੂੰ, ਗੁਰਸਾਗਰ ਮਸਤੂਆਣਾ ਸਾਹਿਬ ਤੋਂ, 1 ਅਗਸਤ 1906 ਨੂੰ ਬੰਬੇ ਤੋਂ ਸਮੁੰਦਰ ਦੇ ਰਸਤੇ ਸੰਤ ਤੇਜਾ ਸਿੰਘ ਪੜ੍ਹਨ ਲਈ ਇੰਗਲੈਂਡ ਰਵਾਨਾ ਹੋ ਗਏ। ਇੰਗਲੈਂਡ ਆਏ, ਚਾਰ ਗੱਲਾਂ ਸੰਤ ਅਤਰ ਸਿੰਘ ਜੀ ਨੇ ਸੰਤ ਤੇਜਾ ਸਿੰਘ ਜੀ ਨੂੰ ਕਹੀਆਂ, ਚਾਰ ਗੱਲਾਂ, ਆ ਲੜ ਬੰਨ੍ਹ ਲੈ ਚਾਰ, ਤੂੰ ਚੱਲੇ ਉਸ ਧਰਤੀ ਦੇ ਵਿੱਚ ਪੜ੍ਹਾਈ ਪ੍ਰਾਪਤ ਕਰਨ ਦੇ ਲਈ, ਆਹ ਚਾਰ ਗੱਲਾਂ। ਪਹਿਲੀ ਗੱਲ ਵੀ, ਸਭ ਤੋਂ ਪਹਿਲੀ ਗੱਲ ਹੈ ਜਿਹੜੀ, ਆਹ ਦਸਤਾਰ, ਆਹ ਆਪਣਾ ਸਰੂਪ, ਇਹਦੇ ਵਿੱਚ ਵਿਘਨ ਨਹੀਂ ਪਾਉਣੀ, ਇਹਦੇ ਵਿੱਚ ਨਹੀਂ ਪਾਉਣੀ, ਇਹ ਸਾਬਤ ਸੂਰਤ ਰਹਿਣੀ। ਦੂਜੀ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਜਾਬੀ ਬੋਲੀ ਗੁਰਮੁਖੀ ਬੋਲੀ ਵਿੱਚ ਨੇ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਪੰਜਾਬੀ ਬੋਲੀ ਵਿੱਚ ਹੈ, ਮਾਂ ਬੋਲੀ ਹੈ। ਗੁਰਮੁਖੀ ਦਾ ਲੜ ਨਹੀਂ ਛੱਡਣਾ, ਦੂਜੀ ਗੱਲ। ਤੀਸਰੀ ਗੱਲ, ਕਿਉਂਕਿ ਸੰਨ 1900 ਤੋਂ ਪਹਿਲਾਂ ਤਾਂ ਵਿਦੇਸ਼ਾਂ ਵਿੱਚ ਗੁਰਦੁਆਰੇ ਨਹੀਂ ਸਨ ਉਹਨਾਂ ਸਮੇਂ ਦੇ ਵਿੱਚ, ਅੱਜ ਤੋਂ 122-23 ਸਾਲ ਪਹਿਲਾਂ। ਔਰ ਜਿੰਨੇ ਵਿਦੇਸ਼ਾਂ ਦੇ ਵਿੱਚ ਗੁਰਦੁਆਰੇ ਬਣੇ, ਉਹ ਵੀ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਤੇਜਾ ਸਿੰਘ ਨੂੰ ਥਾਪੜਾ ਦੇ ਕੇ ਭੇਜਿਆ। ਕਿੱਡੇ ਕਿੱਡੇ ਮਿਸ਼ਨ ਅੱਜ ਦੇਖਦੇ ਆ ਵੀ ਬਾਬੇ ਨਾਨਕ ਦੇ ਉਹ ਬੋਲ ਸੱਚੇ ਹੋ ਰਹੇ ਨੇ, ਜਿਨ੍ਹਾਂ ਬੋਲਾਂ ਰਾਹੀਂ ਬਾਬੇ ਨਾਨਕ ਨੇ ਕਿਹਾ ਸੀ ਉੱਜੜ ਜਾਓ। ਇੱਕ ਪਿੰਡ ਦੇ ਲੋਕਾਂ ਨੂੰ ਕਿਹਾ ਸੀ ਤੁਸੀਂ ਉੱਜੜ ਜਾਓ, ਉੱਜੜ ਜਾਓ। ਉਹ ਉੱਜੜਨ ਵਾਲੇ ਬੋਲ ਅੱਜ ਸੱਚ ਹੋ ਰਹੇ ਨੇ। ਮਰਦਾਨਾ ਜੀ ਪੁੱਛਣ ਲੱਗੇ, ਮਰਦਾਨਾ ਜੀ ਬਾਬਾ ਨਾਨਕ ਨੂੰ ਕਹਿੰਦੇ, ਬਾਬਾ ਜੀ ਤੁਸੀਂ ਕਮਾਲ ਕਰ ਦਿੱਤੀ, ਕੀ ਕੈਸੀ ਖੇਡ ਹੈ, ਜਿਨ੍ਹਾਂ ਲੋਕਾਂ ਨੇ ਆਪਣੀ ਸੇਵਾ ਕੀਤੀ ਹੈ, ਪਿੰਡ ਦੇ ਲੋਕਾਂ ਨੇ ਆਪਣੀ ਡਟ ਕੇ ਸੇਵਾ ਕੀਤੀ, ਤੇ ਉਹਨਾਂ ਨੂੰ ਤੁਸੀਂ ਕਹਿਤਾ ਉੱਜੜ ਜਾਓ, ਉੱਜੜ ਜਾਏ ਤੁਹਾਡਾ ਪਿੰਡ ਸਾਰਾ। ਔਰ ਜਿਨ੍ਹਾਂ ਨੇ ਸਾਨੂੰ ਉੱਚੇ ਬੋਲ ਬੋਲੇ, ਸਾਡੇ ਰੋੜੇ ਮਾਰੇ, ਵੱਟੇ ਮਾਰੇ, ਉਹਨਾਂ ਨੂੰ ਕਹਤਾ ਤੁਸੀਂ ਵਸਦੇ ਰਹੋ, ਤੁਸੀਂ ਵਸਦੇ ਰਹੋ। ਇਹ ਕੀ ਭੇਦ ਹੋਇਆ ਬਾਬਾ ਜੀ? ਬਾਬਾ ਨਾਨਕ ਕਹਿੰਦੇ, ਮਰਦਾਨਿਆਂ, ਆ ਚੰਗੇ ਲੋਕ, ਆ ਚੰਗੇ ਲੋਕ ਜਿਹੜੇ ਬੈਠੇ ਨੇ ਨਾ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਇਹ ਜਿੱਥੇ ਵੀ ਜਾਣਗੇ ਦੁਨੀਆ ਦੇ ਵਿੱਚ, ਇਹ ਆਪਣੀ ਚੰਗਿਆਈ ਨੂੰ ਫੈਲਾਉਣਗੇ, ਆਪਣੀ ਚੰਗਿਆਈ ਨੂੰ ਫੈਲਾਉਣਗੇ। ਉੱਜੜ ਜਾਓ ਵਾਲੇ ਬੋਲ ਅੱਜ ਬਾਬੇ ਨਾਨਕ ਦੇ ਸੱਚ ਹੋ ਰਹੇ ਨੇ, ਸਿੱਧ ਹੋ ਰਹੇ ਨੇ। ਮਰਦਾਨਿਆਂ, ਆ ਜਿਨ੍ਹਾਂ ਨੂੰ ਕਹੇ ਨਾ ਵਸਦੇ ਰਹੋ, ਇਹਨਾਂ ਦੀ ਬੋਲੀ ਵੀ ਮਿੱਠੀ ਨਹੀਂ, ਇਹਨਾਂ ਦੀ ਬੋਲੀ ਦੇ ਵਿੱਚ ਵੀ ਕੁੜੱਤਣ ਹੈ, ਇਹਨਾਂ ਦੇ ਅੰਦਰ ਕੋਈ ਭਾਵਨਾ ਇਨਸਾਨੀਅਤ ਵੀ ਨਹੀਂ। ਇਹ ਤਾਂ ਕਿਤੇ ਨਾ ਜਾਣ ਦੁਨੀਆ 'ਚ, ਇਹ ਤਾਂ ਇੱਥੇ ਹੀ ਟਿਕੇ ਹੀ ਰਹਿਣ, ਵਸਦੇ ਹੀ ਰਹਿਣ, ਇੱਥੇ ਹੀ ਰਹਿਣ। ਅੱਜ ਲੱਗਦਾ ਬਾਬੇ ਨਾਨਕ ਦੇ ਉਹ ਬੋਲ ਸੱਚ ਹੋ ਰਹੇ ਨੇ, ਸੱਚ ਹੋ ਰਹੇ ਨੇ। ਤੇ 2 ਸਾਲ ਕੈਂਬਰਿਜ ਯੂਨੀਵਰਸਿਟੀ ਲੰਡਨ ਦੇ ਵਿੱਚ ਸੰਤ ਤੇਜਾ ਸਿੰਘ ਜੀ ਨੇ ਪੜ੍ਹਾਈ ਕੀਤੀ। ਔਰ ਪਹਿਲਾ ਬੋਲ ਕਿ ਸਾਬਤ ਸੂਰਤ ਰਹਿਣਾ, ਔਰ ਦੂਜਾ ਬਚਨ ਸੰਤ ਬਾਬਾ ਅਤਰ ਸਿੰਘ ਜੀ ਦਾ ਕਿ gurbani punjabi ਦਾ ਲੜ ਨਹੀਂ ਛੱਡਣਾ। ਤੀਜਾ ਬਚਨ ਕਿ ਜਿੱਥੇ ਜਾਣਾ ਸੰਗਤ ਕਾਇਮ ਕਰਨਾ। ਉਹਨਾਂ ਸਮੇਂ 'ਚ ਇਹਨਾਂ ਮੁਲਕਾਂ ਵਿੱਚ ਚਾਰ ਭਾਈ ਇਕੱਠੇ ਹੋਣੇ ਬਹੁਤ ਵੱਡੀ ਗੱਲ ਸੀ। ਜਿਵੇਂ ਅੱਜ ਆਪਾਂ ਨੂੰ, ਕਿਉਂਕਿ ਅੱਗੇ ਕੋਈ ਮਲਾਹ ਹੁੰਦਾ ਨਾ, ਜਿਵੇਂ ਕਥੂਰੀਆ ਸਾਹਿਬ ਮਲਾਹ ਨੇ ਬੇੜੇ ਦੇ, ਇਕੱਠੇ ਕਰਦੇ ਨੇ ਸਾਰਿਆਂ ਨੂੰ, ਇਕੱਠੇ ਕਰਨਾ ਬਹੁਤ ਵੱਡੀ ਗੱਲ ਹੈ।
ਜਿੱਥੇ ਜਾਣਾ ਸੰਗਤ ਪੈਦਾ ਕਰਨੀ, ਆਹ ਵੀ ਸੰਗਤ ਹੀ ਹੈ। ਜਿੱਥੇ ਸੱਚ ਦੀ, ਧਰਮ ਦੀ, ਇਨਸਾਨੀਅਤ ਦੀ ਗੱਲ ਹੋ ਰਹੀ ਹੈ, ਸੰਗਤ ਹੈ। ਇਸ ਸਤ ਸੰਗ, ਸੱਚ ਪਲੱਸ ਸੰਗ, ਸੱਚ ਨਾਲ ਸੰਗ ਨੂੰ ਕੀ ਹੈ? ਸਤ ਸੰਗ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਜਿੱਥੋਂ ਇੱਕੋ ਹੀ ਉਹ ਸਤਸੰਗ ਹੈ ਜਿੱਥੇ ਇੱਕੋ ਅੱਲਾ ਦੀ, ਖੁਦਾ ਦੀ, ਰਾਮ ਦੀ, ਵਾਹਿਗੁਰੂ ਦੀ, ਗੋਡ ਦੀ ਗੱਲ ਹੁੰਦੀ ਹੈ, ਉਹ ਸਤਸੰਗ ਹੈ। ਔਰ ਜਿੱਥੇ ਜਾਣਾ, ਤੀਜਾ ਬਚਨ ਸੀ ਇਹ ਸੰਤ ਬਾਬਾ ਅਤਰ ਸਿੰਘ ਜੀ ਨੇ ਕੀਤਾ ਕਿ ਤੇਜਾ ਸਿੰਘ ਜਿੱਥੇ ਜਾਣਾ, ਤੀਜਾ ਵਚਨ ਸਤਸੰਗ ਪੈਦਾ ਕਰਨੀ। ਉਹਨਾਂ ਸਮੇਂ ਫਿਰ ਹਫ਼ਤੇ ਬਾਅਦ ਤੇਜਾ ਸਿੰਘ ਜੀ ਨੇ ਸੰਗਤ ਨੂੰ, ਹੋਰ ਵਿਦਿਆਰਥੀ ਨਾਲ ਹੁੰਦੇ, ਉਹਨਾਂ ਨੂੰ ਇਕੱਠੇ ਕਰਨਾ, ਜੁੜਦੇ, ਵਿਚਾਰ ਵਟਾਂਦਰਾ ਕਰਦੇ, ਇਕੱਠੇ ਬੈਠ ਕੇ ਪਾਠ ਕਰਦੇ। ਚੌਥਾ ਵਚਨ, ਜਿੱਥੇ ਜਾਣਾ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਬਾਬੇ ਨਾਨਕ ਦਾ ਮਿਸ਼ਨ, ਘਰ ਘਰ ਅੰਦਰ ਧਰਮਸ਼ਾਲ। ਜਿੱਥੇ ਜਾਣਾ ਗੁਰਦੁਆਰੇ ਸਥਾਪਿਤ ਕਰਨੇ, ਸੰਗਤ ਜੋੜਨੀ। ਚਾਰ ਮਿਸ਼ਨ ਲੈ ਕੇ 2 ਸਾਲ ਸੰਤ ਤੇਜਾ ਸਿੰਘ ਜੀ ਮਸਤੂਆਣਾ ਨੇ ਇੰਗਲੈਂਡ ਪੜ੍ਹਾਈ 1906 ਤੋਂ 1908 ਤੱਕ। ਉਸ ਤੋਂ ਬਾਅਦ ਫਿਰ ਅਮਰੀਕਾ ਆ ਗਏ। ਅਮਰੀਕਾ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ AM, ਔਰ ਜਦੋਂ ਇੰਗਲੈਂਡ ਦੇ ਵਿੱਚ ਵੀ ਪਹਿਲਾ ਗੁਰਦੁਆਰਾ 1908 ਦੇ ਵਿੱਚ ਸੰਤ ਤੇਜਾ ਸਿੰਘ ਜੀ ਨੇ, ਔਰ ਅਮਰੀਕਾ ਆਏ, ਅਮਰੀਕਾ ਦੇ ਵਿੱਚ ਵੀ ਜਿਹੜਾ ਅਮਰੀਕਾ ਦਾ ਸਭ ਤੋਂ ਪਹਿਲਾ ਗੁਰਦੁਆਰਾ ਹੈ, ਸਟਾਕਟਨ ਦਾ ਗੁਰਦੁਆਰਾ, ਜਿਹਨੂੰ ਆਪਾਂ ਗਦਰੀ ਬਾਬਿਆਂ ਦਾ ਗੁਰਦੁਆਰਾ ਕਹਿੰਦੇ ਆ, ਉੱਥੇ ਪ੍ਰੈਸ ਵੀ ਗਦਰੀ ਬਾਬਿਆਂ ਦੀ ਪਈ ਹੈ ਉਸ ਗੁਰਦੁਆਰੇ। ਉਹ ਵੀ ਪਹਿਲਾ ਗੁਰਦੁਆਰਾ ਸੀ ਜਿਹੜਾ ਸੰਤ ਤੇਜਾ ਸਿੰਘ ਜੀ ਨੇ ਕਾਇਮ ਕਰਿਆ ਸੀ 1914 ਚ। ਫਿਰ ਇੱਧਰ ਕੈਨੇਡਾ ਵਿੱਚ ਦੇਖੋ ਕਿੱਥੇ ਕਿੱਥੇ ਕਲਾ ਵਰਤ ਰਹੀ ਹੈ। ਜਿਹੜੇ ਉਸ ਖੁਦਾ ਨੂੰ, ਉਸ ਅੱਲਾ ਨੂੰ, ਉਸ ਵਾਹਿਗੁਰੂ ਨੂੰ ਜੁੜੇ ਹੁੰਦੇ ਨਾ ਜਿਹੜੀਆਂ ਰੂਹਾਂ, ਉਹਨਾਂ ਨੂੰ ਭਵਿੱਖ ਦਾ ਸਮਾਂ ਬੜਾ ਨੇੜਿਓਂ ਦਿਸਦਾ ਹੁੰਦਾ। ਤੇ ਇੱਧਰ ਕੈਨੇਡਾ ਵਾਲੇ ਪਾਸੇ ਆਪਣੀ ਭਾਰਤੀ ਕਮਿਊਨਿਟੀ ਦੇ ਉੱਪਰ ਜ਼ੁਲਮ ਹੋਣੇ ਸ਼ੁਰੂ ਹੋ ਗਏ 1910 ਦੇ ਲਗਭਗ। ਸਾਨੂੰ ਇੱਥੋਂ ਚੁੱਕ ਚੁੱਕ ਕੇ ਜਿੱਥੇ ਰੈੱਡ ਇੰਡੀਅਨ ਰਹਿੰਦੇ ਸੀ ਪਹਾੜਾਂ 'ਚ, ਉੱਧਰ ਚੁੱਕ ਚੁੱਕ ਕੇ ਸੁੱਟਣ ਲੱਗੇ। ਫੇਰ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਜਦੋਂ ਉਹਨਾਂ ਨੂੰ ਖਬਰਾਂ ਮਸਤੂਆਣਾ ਸਾਹਿਬ ਮਿਲੀਆਂ ਕਿ ਉੱਥੇ ਇਹ ਹੋਣ ਲੱਗਿਆ, ਸਾਡੇ ਭਾਈਚਾਰੇ ਦੇ ਉੱਪਰ ਜ਼ੁਲਮ ਹੋਣ ਲੱਗੇ, ਤਾਂ ਫੇਰ ਤੇਜਾ ਸਿੰਘ ਜੀ ਨੂੰ ਤਾਰ ਭੇਜੀ, ਕਹਿੰਦੇ ਭਾਈ ਤੇਜਾ ਸਿੰਘ, ਫੇਰ ਤੇਰਾ ਲਾ ਪੜ੍ਹਨ ਦਾ ਕੀ ਫਾਇਦਾ ਹੋਇਆ? ਤੂੰ ਲਾ ਪੜ੍ਹਿਆ, ਕਾਨੂੰਨੀ ਲੜਾਈ ਲੜ, ਕਿਉਂਕਿ ਲਾ ਗੁਜਰਾਂਵਾਲਾ ਯੂਨੀਵਰਸਿਟੀ ਤੋਂ 1901 ਵਿੱਚ ਉਹਨਾਂ ਨੇ ਕਰਿਆ ਸੀ।
ਫਿਰ ਅਮਰੀਕਾ ਤੋਂ ਕੈਨੇਡਾ ਵੈਨਕੂਵਰ ਆ ਗਏ। ਵੈਨਕੂਵਰ ਆ ਕੇ ਖਾਲਸਾ ਦੀਵਾਨ ਸੁਸਾਇਟੀ ਬਣਾ ਕੇ ਪਹਿਲਾ ਗੁਰਦੁਆਰਾ ਸੀ ਜਿਹੜਾ ਸੰਤ ਤੇਜਾ ਸਿੰਘ ਜੀ ਨੇ ਵੈਨਕੂਵਰ BC ਦੇ ਵਿੱਚ ਸਭ ਤੋਂ ਪਹਿਲਾਂ 1914 ਦੇ ਵਿੱਚ ਇੱਥੇ ਬਣਾ ਕੇ ਭਾਈਚਾਰੇ ਨੂੰ ਇਕੱਠਾ ਕਰਕੇ ਕਮਿਊਨਿਟੀ ਦੀ ਲੜਾਈ ਲੜੀ, ਕਾਨੂੰਨੀ ਲੜਾਈ, ਸਾਲਾਂ ਬੱਧੀ ਲੜਾਈ ਲੜ ਕੇ ਸਾਨੂੰ ਸਾਡੇ ਹੱਕ ਇੱਥੇ ਦਵਾਏ ਸੰਤ ਤੇਜਾ ਸਿੰਘ ਜੀ, ਟ੍ਰਿਪਲ MA। ਔਰ ਜਿਨ੍ਹਾਂ ਦੀ ਦੇਣ ਪੂਰਾ ਹੀ ਵਿਸ਼ਵ ਦੇ ਵਿੱਚ ਆ ਤੇ ਜਿਹੜੀਆਂ ਵੰਡੀਆਂ ਨੇ ਤਾਂ 1947 ਦੇ ਵਿੱਚ ਪਈਆਂ ਨੇ। ਪਹਿਲਾਂ ਪੰਜਾਬ ਇੱਕ ਸੀ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਜ਼ਿਆਦਾ ਸਮਾਂ ਲਹਿੰਦੇ ਪੰਜਾਬ ਵਿੱਚ ਬਿਤਾਇਆ। ਰਾਵਲਪਿੰਡੀ, ਲਾਹੌਰ, ਗੁਜਰਾਂਵਾਲਾ, ਕਰਾਚੀ, ਪੋਠੋਹਾਰ, ਸਾਰਾ ਇਹ ਇਲਾਕੇ ਦੇ ਵਿੱਚ ਹੈ। ਔਰ ਜੇ ਪਹਿਲਾ ਸਕੂਲ ਸੀ ਜਿਹੜਾ ਮਸਤੂਆਣਾ ਸਾਹਿਬ, ਪਹਿਲਾ ਸਕੂਲ ਉਹਨਾਂ ਨੇ 1906 ਦੇ ਵਿੱਚ, ਜਦੋਂ ਕੁੜੀਆਂ ਨੂੰ ਪੜ੍ਹਾਉਣ ਦਾ ਰਿਵਾਜ ਨਹੀਂ ਸੀ, ਧੀਆਂ ਨੂੰ ਕੋਈ ਸਕੂਲ ਨਹੀਂ ਭੇਜਦਾ ਸੀ, ਸਭ ਤੋਂ ਪਹਿਲਾ ਸਕੂਲ ਸੰਤ ਅਤਰ ਸਿੰਘ ਜੀ ਮਸਤੂਆਣਾ ਨੇ ਮਸਤੂਆਣਾ ਸਾਹਿਬ ਦੇ ਵਿੱਚ ਬੱਚੀਆਂ ਦਾ, ਧੀਆਂ ਦਾ ਪਹਿਲਾ ਸਕੂਲ 1906 ਵਿੱਚ ਸ਼ੁਰੂ ਕਰ ਦਿੱਤਾ ਸੀ, 1906 ਵਿੱਚ। ਤੇ ਉਸ ਤੋਂ ਬਾਅਦ ਤਾਂ ਫਿਰ ਵਹੀਰ ਆ ਟੈਕਨੀਕਲ ਕੋਰਸ ਤਾਂ ਹੁਣ ਚੱਲ ਰਹੇ ਨੇ, ITI ਵਗੈਰਾ, ਇੰਜੀਨੀਅਰ ਕਾਲਜ। 1945 ਦੇ ਵਿੱਚ ਮਸਤੂਆਣਾ ਸਾਹਿਬ ਐਗਰੀਕਲਚਰ ਦੀ ਟੈਕਨੀਕਲ ਐਜੂਕੇਸ਼ਨ ਦਾ ਸਕੂਲ ਸ਼ੁਰੂ ਹੋ ਗਿਆ ਸੀ, ਕਾਲਜ ਟੈਕਨੀਕਲ ਐਜੂਕੇਸ਼ਨ। ਉਸ ਕਾਲਜ ਦੇ ਜਿਹੜੇ ਪੁਰਾਤਨ ਸਾਡੇ ਸਾਰਾ ਵਿਰਸਾ ਜਿਹੜਾ ਉਹ ਅਸੀਂ ਸੰਭਾਲ ਕੇ ਰੱਖਿਆ ਹੋਇਆ, ਉੱਥੇ ਬਣਾਇਆ ਹੋਇਆ, ਸੰਗਤਾਂ ਦੇਖਦੀਆਂ ਨੇ, ਦਰਸ਼ਨ ਕਰਦੀਆਂ ਨੇ। ਉਹ ਅੱਜ ਤੱਕ ਉਹ ਪੁਰਾਣਾ ਸਾਡਾ 1945 ਵੇਲੇ ਕਾਲਜ ਦੇ ਜਿਹੜੇ ਔਜ਼ਾਰ ਨੇ, ਉਸ ਸਮੇਂ ਬੱਚਿਆਂ ਨੂੰ ਜਿਹੜੀ ਸਿੱਖਿਆ ਦਿੱਤੀ ਜਾਂਦੀ ਸੀ ਟੈਕਨੀਕਲ, ਉਹਨਾਂ ਨੂੰ ਆਤਮ ਨਿਰਭਰ ਬਣਾਉਣਾ, ਉਸ ਸਮੇਂ ਕਰ ਦਿੱਤਾ ਸੀ। ਸੋ ਸੰਤ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਜਿੱਥੇ ਗੁਰਦੁਆਰਾ ਬਣਾਉਣਾ, ਗੁਰਦੁਆਰੇ ਦੇ ਨਾਲ ਸਕੂਲ ਲਾਜ਼ਮੀ ਬਣਾਉਣਾ, ਸਕੂਲ ਪਹਿਲਾਂ। ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸੀ ਕਿ ਮਸਜਿਦ, ਮੰਦਰ, ਗੁਰਦੁਆਰਾ ਉਹਨਾਂ ਨੂੰ ਬਣਾਉਣ ਦੀ ਇਜਾਜ਼ਤ ਹੁੰਦੀ ਸੀ। ਮਸਜਿਦ ਦੇ ਨਾਲ ਮਸਜਿਦ ਬਣਾਉਣ ਦੀ ਇਜਾਜ਼ਤ ਤਾਂ ਮਹਾਰਾਜਾ ਰਣਜੀਤ ਸਿੰਘ ਦਿੰਦਾ ਸੀ ਕਿ ਨਾਲ ਜੇ ਮਦਰਸਾ ਹੈ ਬੱਚਿਆਂ ਦੀ ਪੜ੍ਹਾਈ ਲਈ। ਮੰਦਰ ਬਣਾਉਣ ਦੀ ਇਜਾਜ਼ਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤਾਂ ਦਿੰਦਾ ਸੀ ਜੇ ਮੰਦਰ ਦੇ ਨਾਲ ਵਿਦਿਆਲਿਆ ਬੱਚਿਆਂ ਦੇ ਲਈ। ਗੁਰਦੁਆਰਾ ਸਾਹਿਬ ਬਣਾਉਣ ਦੀ ਇਜਾਜ਼ਤ ਸ਼ੇਰੇ ਪੰਜਾਬ ਤਾਂ ਦਿੰਦਾ ਸੀ ਜੇ ਗੁਰਦੁਆਰੇ ਦੇ ਨਾਲ ਸਕੂਲ ਹੈ, ਵਿਦਿਆਰਥੀਆਂ ਦੇ ਲਈ, ਸਿੱਖਣ ਦੇ ਲਈ ਸਕੂਲ ਹੈ। ਇਹੀ ਮਿਸ਼ਨ, ਕਿਉਂਕਿ ਇਹ ਗੁਰੂ ਸਾਹਿਬ ਦਾ ਮਿਸ਼ਨ ਹੈ ਸਿੱਖਿਆ ਦਾ। ਸਿੱਖ, ਸਿੱਖ, ਸਿੱਖ ਤੋਂ ਭਾਵ ਹੈ ਸਿੱਖਣ ਵਾਲਾ, ਸਿੱਖਣ ਵਾਲਾ। ਅਰਦਾਸ ਦੇ ਵਿੱਚ ਇੱਕ ਸ਼ਬਦ ਆਉਂਦੇ ਨੇ, ਬੋਲ ਅਖੀਰ ਵਿੱਚ ਜਾ ਕੇ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ।
ਭਾਵ ਕਿ ਸਿੱਖ ਕੋਈ ਇੱਕ ਇਕੱਲੀ ਕਮਿਊਨਿਟੀ ਨਹੀਂ, ਸਿੱਖਣ ਵਾਲਾ ਕੋਈ ਵੀ ਹੋ ਸਕਦਾ ਹੈ। ਸਿੱਖਿਆਰਥੀ, ਜਿਹਨੂੰ ਆਪਾਂ ਤਾਲਿਬਾਨ, ਤਾਲੀਮ ਹਾਸਲ ਕਰਨ ਵਾਲਾ, ਤਾਲਿਬਾਨ ਕੇ ਤਾਲਿਬਾਨ ਤਾਲੀਮ ਲੈਣ ਵਾਲਾ, ਸਿੱਖਿਆਰਥੀ ਸਿੱਖਣ ਵਾਲਾ, ਜਿਹੜਾ ਸਿੱਖਦਾ ਰਹੇ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਭਾਵ ਕਿ ਸਿੱਖ ਇੰਜੀਨੀਅਰ ਹੋਵੇ, ਡਾਕਟਰ ਹੋਵੇ, ਲਾਇਰ ਹੋਵੇ, ਪਰ ਉਹਦਾ ਮਨ ਹੈ ਜਿਹੜਾ ਨੀਵਾਂ ਹੋਵੇ, ਨੀਵਾਂ ਹੋਵੇ। ਇਹ ਮਿਸ਼ਨ ਸੀ। ਸੰਤ ਬਾਬਾ ਅਤਰ ਸਿੰਘ ਜੀ ਨੇ ਜਦੋਂ 1920 ਦੇ ਵਿੱਚ ਕਾਲਜ ਬਣਾਇਆ, ਕਾਲਜ ਦੀ ਜਿਹੜੀ ਇਮਾਰਤ ਹੈ, ਤੁਸੀਂ ਦੇਖੋ ਖਾਲਸਾ ਕਾਲਜ ਅੰਮ੍ਰਿਤਸਰ ਦੀ ਇਮਾਰਤ ਹੈ ਜਿਹੜੀ, ਉਸੇ ਤਰ੍ਹਾਂ ਉਸੇ ਲੈਵਲ ਦੀ ਇਮਾਰਤ ਜਿਹੜੀ ਮਸਤੂਆਣਾ ਸਾਹਿਬ ਹੈ ਕਾਲਜ ਦੀ, ਜਿਹੜੀ 1920 ਵਿੱਚ ਕੰਪਲੀਟ ਹੋ ਗਈ ਸੀ। ਔਰ ਕਾਲਜ ਦੀ ਇਮਾਰਤ ਇੰਨੀ ਵੱਡੀ ਹੈ, ਜਿਹੜਾ ਉਸ ਦੇ ਕੋਲ ਗੁਰਦੁਆਰਾ ਸਾਹਿਬ ਬਣਾਇਆ ਸੰਤ ਬਾਬਾ ਅਤਰ ਸਿੰਘ ਜੀ ਨੇ, ਉਹ ਕਿੱਡਾ? ਉਹ ਸਿਰਫ 40 ਬਾਏ 40 ਦਾ, 40 ਫੁੱਟ ਬਾਏ 40 ਫੁੱਟ, 40 ਫੁੱਟ ਬਾਏ 40 ਫੁੱਟ ਦਾ ਗੁਰਦੁਆਰਾ ਸਾਹਿਬ। ਔਰ ਉਸ ਦੇ ਨਾਲ ਉਹਦੀ ਬਾਹੀ ਦੇ ਵਿੱਚ ਘੱਟੋ ਘੱਟ 500 ਫੁੱਟ ਦੂਰ ਉੱਚੀ ਬਿਲਡਿੰਗ ਸੀ ਜਿਹੜੀ ਕਾਲਜ ਦੀ, ਉੱਚੀ ਵਿਸ਼ਾਲ ਬਿਲਡਿੰਗ। ਔਰ ਪੁੱਛਣ ਵਾਲਿਆਂ ਨੇ ਪੁੱਛਿਆ, ਸਵਾਲ ਵੀ ਸੰਤ ਜੀ ਮਹਾਰਾਜ ਨੂੰ ਕਰਿਆ, ਕਹਿੰਦੇ ਮਹਾਰਾਜ ਤੁਸੀਂ ਗੁਰਦੁਆਰਾ ਬੜਾ ਛੋਟਾ ਜਿਹਾ ਬਣਾਇਆ ਆ, ਇਹਦੇ ਲਵੇ ਨੇੜੇ ਦੇ ਕਾਲਜ ਹੈ ਜਿਹੜਾ ਇਹ ਐਡਾ ਵੱਡਾ ਬਣਾ ਦਿੱਤਾ। ਸੰਤ ਬਾਬਾ ਅਤਰ ਸਿੰਘ ਕਹਿੰਦੇ ਭਾਈ ਜਿਹੜੀ ਆਉਣ ਵਾਲਾ ਸਮਾਂ ਵਿੱਦਿਆ ਦਾ ਹੈ, ਆ ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਤਾਂ ਇੱਕ ਸਿੱਖਿਆ ਕਲਾਸ, ਇਹ ਵੀ ਸਾਡਾ ਕਲਾਸਰੂਮ ਹੈ। ਇਹ ਵੀ ਇਸ ਗੁਰਦੁਆਰੇ ਦੇ ਵਿੱਚੋਂ ਸੱਚੀ ਕਲਾਸ ਬੱਚਿਆਂ ਨੇ ਸਿੱਖ ਕੇ ਫਿਰ ਇੱਥੇ ਦੁਨਿਆਵੀ ਪੜ੍ਹਾਈ ਇਸ ਕਾਲਜ 'ਚ ਪੜ੍ਹ ਕੇ ਫਿਰ ਮਨੁੱਖਤਾ ਦੀ ਭਲਾਈ ਲਈ ਇੱਥੋਂ ਜਾਣਾ ਹੈ। ਗੁਰਦੁਆਰਾ ਸਾਹਿਬ ਤੇ ਸਿੱਖਿਆ ਅਸੀਂ ਛੋਟੇ 'ਚ ਵੀ ਲੈ ਸਕਦੇ ਹਾਂ, ਔਰ ਜੇ ਵੱਡੀ ਲੋੜ ਹੈ ਬਿਲਡਿੰਗ ਦੀ, ਇਮਾਰਤ ਦੀ, ਉਹ ਐਜੂਕੇਸ਼ਨ, ਵਿੱਦਿਆ ਦੀ, ਕਾਲਜ, ਸਕੂਲ। ਔਰ ਸੰਤ ਜੀ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਜੀਵਨ ਵਿੱਚ ਆਉਂਦਾ ਹੈ ਕਿ 500 ਸਕੂਲ ਕਾਲਜ ਉਹਨਾਂ ਨੇ, ਕਿਉਂਕਿ 1927 ਦੇ ਵਿੱਚ ਸੰਤ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਸੀ 31 ਜਨਵਰੀ 1927 ਨੂੰ। ਇਸ ਵਾਰ 98ਵੀਂ ਉਹਨਾਂ ਦੀ ਸਾਲਾਨਾ ਯਾਦ ਸੀ। ਔਰ ਦੇਖੋ ਅੱਜ ਵੇਖਦੇ ਆਪਾਂ ਧਾਰਮਿਕ ਥਾਵਾਂ ਤੇ ਬਹੁਤ ਲੜਾਈਆਂ ਚੱਲ ਰਹੀਆਂ ਨੇ, ਧਾਰਮਿਕ ਜਗ੍ਹਾ ਤੇ ਉੱਥੇ ਗੱਦੀਆਂ ਲਈ ਲੜਾਈਆਂ ਚੱਲ ਰਹੀਆਂ ਨੇ, ਉੱਥੇ ਦੀਆਂ ਪ੍ਰਧਾਨਗੀਆਂ ਲਈ ਲੜਾਈਆਂ ਚੱਲ ਰਹੀਆਂ ਨੇ। ਦੇਖੋ ਸੰਤ ਬਾਬਾ ਅਤਰ ਸਿੰਘ ਜੀ ਦੀ ਸੋਚ ਕਿੱਡੀ ਵੱਡੀ ਸੀ।
ਪੂਰੀ ਇਮਾਰਤ ਕਾਲਜ ਬਣ ਗਏ, ਕਾਲਜ ਬਣ ਗਏ, ਗੁਰਦੁਆਰਾ ਸਾਹਿਬ ਬਣ ਗਿਆ, ਸਰੋਵਰ ਬਣ ਗਿਆ। ਮਹਾਰਾਜਾ ਰਿਪੁਦਮਨ ਸਿੰਘ ਨਾਭਾ ਨੇ 1000 ਵਿੱਘਾ ਜ਼ਮੀਨ ਕਾਲਜ ਲਈ ਦਾਨ ਕਰ ਦਿੱਤੀ ਚਲਾਉਣ ਲਈ। ਐਡਾ ਵੱਡਾ, ਐਡੀ ਰਚਨਾ ਰਚ ਕੇ ਫਿਰ ਜਿੰਨੇ ਨਾਲ ਸਿੰਘ ਸੀ ਨਾ, ਉਹਨਾਂ ਨੂੰ ਕਹਿੰਦੇ ਵੀ ਹੁਣ ਤੁਸੀਂ ਇੱਥੋਂ ਸਿਰਫ ਮੋਢੇ ਵਾਲਾ ਪਰਨਾ ਤੇ ਕਛਹਿਰਾ ਚੱਕਣਾ, ਕਿਸੇ ਨੇ ਕੁਝ ਨਹੀਂ ਚੱਕਣਾ। ਆਪ ਉਹਨਾਂ ਨੇ ਇੱਕ ਪੜ੍ਹੇ ਲਿਖਿਆਂ ਦੀ ਕੌਂਸਲ ਰਚ ਦਿੱਤੀ ਕਿ ਇਸ ਨੂੰ ਹੁਣ ਇਹ ਪੰਥ ਦੀ ਚੀਜ਼ ਹੈ, ਇਹਨੂੰ ਪੰਥ ਹੀ ਚਲਾਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਜੇ ਬਾਅਦ ਵਿੱਚ ਬਣੀ ਸੀ, ਉਸ ਤੋਂ ਪਹਿਲਾਂ ਸੰਤ ਬਾਬਾ ਆਤਰ ਸਿੰਘ ਜੀ ਨੇ ਅਕਾਲ ਕਾਲਜ ਕੌਂਸਲ ਆਪ ਆਪਣੇ ਹੱਥੀਂ ਰਚ ਕੇ, ਉਹਨਾਂ ਸਮਿਆਂ ਦੇ ਵਿੱਚ ਪਹਿਲੇ ਅਕਾਲ ਕਾਲਜ ਕੌਂਸਲ ਦੇ ਜਿਹੜੇ ਪ੍ਰਧਾਨ ਸਨ, ਉਹ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਸਨ, ਭਾਈ ਅਰਜਨ ਸਿੰਘ ਜੀ ਬਾਗੜੀਆਂ ਸਨ, ਸਿੱਖ ਰਿਆਸਤਾਂ ਦੇ ਜਿਹੜੇ ਰਾਜੇ ਸਨ ਉਹ ਕੌਂਸਲ ਦੇ ਵਿੱਚ ਮੈਨੇਜਮੈਂਟ ਦੇ ਵਿੱਚ ਸਨ। ਅੱਜ ਤੱਕ ਕੌਂਸਲ ਚੱਲੀ ਆ ਰਹੀ ਹੈ, ਅਕਾਲ ਕਾਲਜ ਕੌਂਸਲ। ਔਰ ਅੱਜ ਜਿਹੜੇ ਵਿਦਿਅਕ ਅਦਾਰੇ ਉੱਥੇ ਚੱਲ ਰਹੇ ਨੇ, ਤੁਸੀਂ ਹੈਰਾਨ ਹੋਵੋਗੇ ਵੀ ਤਕਰੀਬਨ 2 ਸਾਲ ਸੰਘਰਸ਼ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਕਿਸਾਨਾਂ ਦਾ ਚੱਲਿਆ, 2 ਸਾਲ। ਔਰ 700 ਤੋਂ ਉੱਪਰ ਜਿਹੜੇ ਕਿਸਾਨ ਨੇ ਉੱਥੇ, 700 ਤੋਂ ਉੱਪਰ ਉਸ ਸੰਘਰਸ਼ ਦੇ ਵਿੱਚ ਜਿਹੜੇ ਆਪਣੀਆਂ ਜਾਨਾਂ ਗਵਾ ਗਏ। ਔਰ ਪੂਰੇ 700 ਕਿਸਾਨਾਂ ਦੇ ਸਾਰੇ ਪਰਿਵਾਰਾਂ ਨੂੰ ਅਕਾਲ ਕਾਲਜ ਕੌਂਸਲ ਨੇ ਪਰਸਨਲੀ ਤੌਰ ਤੇ ਮਿਲ ਮਿਲ ਕੇ ਕਿਹਾ ਕਿ ਉਹ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਜਾਨਾਂ ਇਸ ਐਜੀਟੇਸ਼ਨ ਵਿੱਚ ਗਵਾ ਗਏ, ਉਹਨਾਂ ਦੇ ਬੱਚਿਆਂ ਦੀ ਸਾਰੀ ਵਿੱਦਿਆ ਅਕਾਲ ਕਾਲਜ ਕੌਂਸਲ ਨੇ ਉਹਨਾਂ ਨੂੰ ਆਫਰ ਦਿੱਤੀ ਹੈ ਕਿ ਤੁਹਾਡੇ ਕੋਈ ਵੀ ਕਿਸਾਨ ਦਾ ਬੱਚਾ ਜਿਹੜਾ ਪੜ੍ਹਨ ਦੇ ਯੋਗ ਹੈ, ਪੜ੍ਹ ਰਿਹਾ ਹੈ, ਤੁਸੀਂ ਸਾਡੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਓ, ਉਹਨਾਂ ਦੀ ਕੋਈ ਫੀਸ ਨਹੀਂ, ਉਹਨਾਂ ਦੀ ਰਹਿਣ ਦਾ ਖਰਚਾ ਨਹੀਂ ਲਿਆ ਜਾਏਗਾ। ਔਰ ਅੱਜ ਉਹਨਾਂ 700 ਕਿਸਾਨਾਂ ਦੇ ਵਿੱਚੋਂ 40 ਬੱਚੇ ਸਾਡੇ ਲਵੇ ਉਹਨਾਂ ਕਿਸਾਨਾਂ ਦੇ ਵੀ ਪੜ੍ਹ ਰਹੇ ਨੇ, ਜਿਹੜੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਜਾਨਾਂ ਗਵਾ ਗਏ। ਔਰ ਉਹਨਾਂ ਪਰਿਵਾਰਾਂ ਨੂੰ ਕੁਝ ਰੁਜ਼ਗਾਰ ਦੇ ਸਾਧਨ ਵੀ ਬਣਾ ਕੇ ਅਸੀਂ ਦਿੱਤੇ ਹੈਗੇ, ਜੋ ਵੀ ਪਰਿਵਾਰ ਦੇ ਵਿੱਚ ਜੋ ਰੁਜ਼ਗਾਰ ਚੱਲ ਸਕਦਾ ਹੈ, ਉਹਨਾਂ ਦਾ ਮਾਇਕ ਤੌਰ ਤੇ ਉਹਨਾਂ ਦੀ ਸਹਾਇਤਾ ਕਰਦੇ ਨੇ। ਔਰ 12 ਵਿੱਦਿਅਕ ਅਦਾਰੇ ਜਿਹੜੇ ਮਸਤੂਆਣਾ ਸਾਹਿਬ ਚੱਲ ਰਹੇ ਨੇ, ਹਰ ਤਰ੍ਹਾਂ ਦੀ ਵਿੱਦਿਆ ਹੈ ਉੱਥੇ, ਮੈਡੀਕਲ ਵਿੱਦਿਆ ਹੈ, ਡੀ ਫਾਰਮੇਸੀ ਹੈ, ਬੀ ਫਾਰਮੇਸੀ ਹੈ, ਐਮ ਫਾਰਮੇਸੀ ਹੈ, ਬੀਐਡ ਕਾਲਜ ਹੈ, ਐਮਐਡ ਕਾਲਜ ਹੈ, ਬੀਐਸਸੀ ਦੀਆਂ ਕਲਾਸਾਂ ਨੇ, ਅਕਾਲ ਡਿਗਰੀ ਕਾਲਜ ਹੈ ਔਰ ਕੰਪਿਊਟਰ ਐਜੂਕੇਸ਼ਨ ਹੈ, ਸਪੋਰਟਸ ਐਜੂਕੇਸ਼ਨ ਹੈ, ਫਿਜ਼ੀਕਲ ਕਾਲਜ ਹੈ, ਇੰਗਲਿਸ਼ ਮੀਡੀਅਮ ਨਰਸਰੀ ਟੂ 11th ਬੱਚਿਆਂ ਦੀ ਇੰਗਲਿਸ਼ ਮੀਡੀਅਮ ਅਕੈਡਮੀ ਹੈ, ਪੰਜਾਬੀ ਮੀਡੀਅਮ ਸਕੂਲ ਹੈ।
ਜਿਸ ਵੀ ਖੇਤਰ ਦੇ ਵਿੱਚ ਬੱਚਾ ਵਿੱਦਿਆ ਲੈਣੀ ਚਾਹੇ, ਸਪੋਰਟਸ ਦੀ ਲੈਣੀ ਚਾਹੇ, ਸਪੋਰਟਸ ਵਾਲੇ ਪਾਸੇ ਜਾਵੇ, ਕੰਪਿਊਟਰ ਵਾਲੇ ਪਾਸੇ ਜਾਵੇ, ਮੈਡੀਕਲ ਲਾਈਨ ਵਾਲੇ ਪਾਸੇ ਜਾਵੇ, ਹਰ ਤਰ੍ਹਾਂ ਦੀ ਵਿੱਦਿਆ ਜਿਹੜੀ ਮਸਤੂਆਣਾ ਸਾਹਿਬ ਅਕਾਲ ਕਾਲਜ ਕੌਂਸਲ ਸੰਤ ਬਾਬਾ ਅਤਰ ਸਿੰਘ ਜੀ ਦੀ ਕਿਰਪਾ ਦੇ ਨਾਲ ਮੁਹੱਈਆ ਕਰਵਾ ਰਹੀ ਹੈ। ਔਰ ਪਿਛਲੇ ਦਿਨੀਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਮਰਹੂਮ, ਜਿਹੜੇ ਪਿਛਲੇ ਦਿਨੀਂ ਦਿਨਾਂ ਉਹਨਾਂ ਦਾ ਨਿਧਨ ਹੋਇਆ, ਔਰ ਬੜੇ ਲੰਮੇ ਸਮੇਂ ਤੋਂ 1983 ਤੋਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਇਸ ਅਕਾਲ ਕਾਲਜ ਕੌਂਸਲ ਸੰਤ ਅਤਰ ਸਿੰਘ ਮਸਤੂਆਣਾ ਜਿਹੜਾ ਟਰਸਟ ਹੈ ਉਹਦੇ ਪ੍ਰੈਜ਼ੀਡੈਂਟ ਸੀਗੇ ਔਰ ਟਰਸਟ ਨੂੰ ਚਲਾ ਰਹੇ ਸੀ। ਔਰ ਉਹਨਾਂ ਦੇ ਨਾਲ ਜਿਤਨੀ ਯੋਗ ਟੀਮ ਹੈ ਅਕਾਲ ਕਾਲਜ ਕੌਂਸਲ ਦੇ ਸਰਦਾਰ ਜਸਵੰਤ ਸਿੰਘ ਜੀ ਖਹਿਰਾ ਆਨਰੇਰੀ ਸੈਕਟਰੀ ਹਨ, ਜਿਹੜੇ ਕਿ ਬੈਠੇ ਨੇ ਭਾਈ ਸਾਹਿਬ, ਕਿਉਂਕਿ ਉਹਨਾਂ ਦੇ ਬੜੇ ਮਿੱਤਰ ਨੇ ਖਹਿਰਾ ਸਾਹਿਬ ਦੇ, ਉਦੋਂ ਮਸਤੂਆਣਾ ਸਾਹਿਬ ਵੀ ਇਹ ਗਏ ਸੀਗੇ ਔਰ ਉਹ ਪੰਜਾਬ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਬਤੌਰ SDO retire ਹੋ ਕੇ ਆਪਣੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਮਸਤੂਆਣਾ ਸਾਹਿਬ ਆਨਰੇਰੀ ਪੇਸ਼ ਕਰ ਰਹੇ ਨੇ ਬੜੇ ਲੰਬੇ ਸਮੇਂ ਤੋਂ। ਉਹਨਾਂ ਦਾ ਸਾਰਾ ਪਰਿਵਾਰ ਹੀ ਜਿਹੜਾ ਇਹ ਸੇਵਾਵਾਂ ਪੇਸ਼ ਕਰ ਰਿਹਾ ਹੈ। ਪਰ ਜਿਹੜਾ ਮਸਤੂਆਣਾ ਸਾਹਿਬ ਦੇ ਵਿੱਚ ਸਾਡੀਆਂ ਸੇਵਾਵਾਂ ਦਾ ਜ਼ਿਆਦਾ, ਕਿਉਂਕਿ ਉੱਥੇ ਅਸੀਂ ਨਾ ਤਾਂ ਕੋਈ ਮੀਡੀਆ ਕਦੇ ਵਰਤਿਆ, ਨਾ ਕੋਈ ਸਾਡੇ ਕੋਲ ਸੋਸ਼ਲ ਮੀਡੀਆ ਸੀ, ਨਾ ਕੋਈ ਪ੍ਰਿੰਟ ਮੀਡੀਆ ਰਾਹੀਂ। ਇਹ ਮੈਡਮ ਪ੍ਰੀਤ ਹੀਰ ਹੁਣ ਉੱਥੇ ਆਏ ਨੇ, ਇਹਨਾਂ ਨੂੰ ਵੀ ਸੰਤ ਜੀ ਮਹਾਰਾਜ ਨੇ ਭੇਜੇ ਵੀ ਇਹ ਸੇਵਾਵਾਂ ਇਹਨਾਂ ਨੂੰ ਹੁਣ ਮੀਡੀਆ ਵਿੱਚ ਲੈ ਕੇ ਆਏ ਨੇ। ਅੱਜ ਦਾਸ, ਕਿਉਂਕਿ ਮੈਂ 1999 ਤੋਂ ਵਿਦੇਸ਼ਾਂ 'ਚ ਆ ਰਿਹਾ, ਤਕਰੀਬਨ ਤਕਰੀਬਨ ਮੈਂ ਕੈਨੇਡਾ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਵਿਜ਼ਿਟ ਕਰਿਆ, ਸੰਗਤਾਂ ਨੂੰ ਮਿਲਿਆ, ਪਰ ਮੈਂ ਸਟੇਜਾਂ ਤੋਂ ਵੀ ਕਦੇ ਇਹ ਸੇਵਾਵਾਂ ਨੇ ਜਿਹੜੀਆਂ, ਕਿਉਂਕਿ ਅੱਜ ਤਾਂ ਵਿਸ਼ੇਸ਼ ਤੌਰ ਤੇ ਮੈਂ ਜਾਣਕਾਰੀ ਦੇਣੀ ਸੀ, ਬਹੁਤ ਘੱਟ ਇਹ ਸਮਾਂ, ਕਿਉਂਕਿ ਬੜੇ ਇੱਥੇ ਬਹੁਤ ਸਾਧ ਸੰਤ ਆ ਰਹੇ ਨੇ, ਬੜੇ ਲੋਕ ਆ ਰਹੇ ਨੇ ਕੈਨੇਡਾ, ਪੈਸਾ ਇਕੱਠਾ ਕਰਦੇ ਨੇ। ਅਸੀਂ ਸੋਚਦੇ ਕਿਤੇ ਇਹ ਨਾ ਹੋਵੇ ਸ਼ਾਇਦ ਉਹਨਾਂ ਦੇ ਵਾਂਗੂ ਉਸੇ ਵਹਿਣ ਦੇ ਵਿੱਚ, ਹੜ੍ਹ ਵਿੱਚ ਹੀ ਅਸੀਂ ਰੁੜ ਜਾਈਏ, ਵੀ ਸ਼ਾਇਦ ਇਹ ਵੀ ਉਸੇ ਤਰ੍ਹਾਂ ਹੀ ਆਏ ਨੇ। ਪਰ ਉੱਥੇ ਬੜੀ ਗੁਰੂ ਦੀ ਕਿਰਪਾ ਹੈ, ਫਾਈਨੈਂਸ਼ੀਅਲੀ ਤੌਰ ਤੇ ਉੱਥੇ ਕੋਈ ਘਾਟਾ ਨਹੀਂ, ਬੜੀ ਜ਼ਮੀਨ ਜਾਇਦਾਦ ਉਸ ਸਮੇਂ ਰਾਜੇ ਮਹਾਰਾਜਿਆਂ ਨੇ ਭੇਟ ਕੀਤੀ ਹੋਈ ਹੈ ਸੰਤ ਜੀ ਮਹਾਰਾਜ ਨੂੰ। ਔਰ 40 ਏਕੜ ਦੇ ਵਿੱਚ ਪੂਰੀ ਕੰਪਲੈਕਸ ਬਣੀ ਹੋਈ ਹੈ। 40 ਏਕੜ ਦੇ ਵਿੱਚ ਜਿਹੜੀ ਕੰਪਲੈਕਸ ਹੈ, 40 ਏਕੜ ਦੇ ਵਿੱਚ ਮਸਤੂਆਣਾ ਸਾਹਿਬ ਦੀ ਬਣੀ ਹੋਈ ਹੈ, ਜਿਹਦੇ ਵਿੱਚ ਦੋ ਸਰੋਵਰ ਨੇ ਔਰ ਸਾਰੇ ਕਾਲਜਾਂ ਦੀਆਂ ਬਿਲਡਿੰਗਾਂ ਨੇ ਔਰ ਵੱਡੇ ਵੱਡੇ ਗਰਾਊਂਡ ਨੇਗੇ, 4-400 ਮੀਟਰ ਦੇ ਵੱਡੇ ਵੱਡੇ ਦੋ ਤਾਂ ਗਰਾਊਂਡ ਨੇ ਉਹਦੇ ਵਿੱਚ। ਔਰ ਬਹੁਤ ਸੇਵਾਵਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਚੱਲ ਰਹੀਆਂ ਨੇਗੀਆਂ। ਸੋ ਅੱਜ ਬੜੀ ਖੁਸ਼ੀ ਹੋਈ ਕਥੂਰੀਆ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜੋ ਮਾਂ ਬੋਲੀ ਦੇ ਉੱਪਰ ਫਰੀਦ ਸਾਹਿਬ ਦੀ ਬੋਲੀ, ਸਾਡੇ ਪੰਜਾਬ ਪੰਜਾਂ ਦਰਿਆਵਾਂ ਦੀ ਬੋਲੀ, ਪੰਜਾਂ ਦਰਿਆਵਾਂ ਦੀ ਤਿੱਪ ਤਿੱਪ ਪਾਣੀ ਜਿੱਥੇ ਤੱਕ ਜਾਂਦੀ ਹੈ, ਸਾਡੀ ਮਾਂ ਬੋਲੀ। ਮਾਂ ਬੋਲੀ ਦੀ ਗੱਲ ਹੋ ਰਹੀ ਹੈ। ਮੈਂ ਕੁਝ ਸਤਰਾਂ, ਬੇਟੇ ਦੇਈਂ ਮੈਨੂੰ ਫੋਨ ਮੇਰਾ, ਲਿਖੀਆਂ ਸੀ, ਕਿਉਂਕਿ